ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਔਰ ਅੱਜ ਆਪਾਂ ਗੱਲ ਕਰਨੀ ਹੈ australia ਤੁਸੀਂ ਕਿਸ ਤਰ੍ਹਾਂ ਦੇ ਨਾਲ ਜਾ ਸਕਦੇ ਹੋ, ਖਾਸ ਤੌਰ ਤੇ ਗੈਪ ਵਾਲੇ ਜਿਹੜੇ ਸਟੂਡੈਂਟ ਨੇ ਉਹ ਕਿਸ ਤਰ੍ਹਾਂ ਦੇ ਨਾਲ ਅਪਲਾਈ ਕੀਤਾ ਜਾ ਸਕਦਾ, ਉਹਨਾਂ ਦਾ ਕਿਸ ਤਰ੍ਹਾਂ ਦੇ ਨਾਲ visa ਲੈ ਸਕਦੇ ਆ। ਨਾਲ ਦੀ ਨਾਲ 2024 ਜਿਹੜੇ ਪਾਸ ਆਊਟ ਨੇ ਉਹਨਾਂ ਦੇ ਲਈ ਕੀ ਕੀ ਆਪਸ਼ਨਸ ਨੇ, canada ਦੀ ਗੱਲ ਵੀ ਕਰਾਂਗੇ। ਸਤੰਬਰ ਇਨਟੇਕ ਦੇ ਲਈ ਕਿਹੜੀਆਂ ਸੀਟਸ ਅਵੇਲੇਬਲ ਨੇ, ਕਿਹੜੇ ਕਿਹੜੇ ਕਾਲਜ ਦੇ ਵਿੱਚ ਤੁਸੀਂ ਐਡਮਿਸ਼ਨ ਹੈ ਜਿਹੜੇ ਲੈ ਸਕਦੇ ਹੋ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਪਾਸ ਹੋਏ ਆ, ਸਭ ਨੂੰ ਮੁਬਾਰਕਾਂ। CBSE ਦਾ ਬੋਰਡ ਵੀ ਆ ਗਿਆ, ਪੰਜਾਬ ਬੋਰਡ ਦਾ ਜਿਵੇਂ ਆਪਾਂ ਕਹਿ ਦਈਏ ਕੁਝ ਦਿਨ ਪਹਿਲਾਂ ਜਿਹੜਾ ਰਿਜ਼ਲਟ ਆਇਆ ਸੀਗਾ। ਔਰ ਨਾਲ ਦੀ ਨਾਲ ਤੁਸੀਂ ਜਿਹੜਾ ਹੈ canada ਦੇ ਵਿੱਚ ਸਟੱਡੀ ਐਕਸਚੇਂਜ ਪ੍ਰੋਗਰਾਮ ਰਾਹੀਂ ਵੀ ਜਾ ਸਕਦੇ ਹੋ, ਸੌਰੀ australia ਦੇ ਵਿੱਚ ਤੁਸੀਂ ਸਟੱਡੀ ਐਕਸਚੇਂਜ ਪ੍ਰੋਗਰਾਮ ਰਾਹੀਂ ਵੀ ਅਪਲਾਈ ਕਰ ਸਕਦੇ ਹੋ। ਕਿਸ ਤਰ੍ਹਾਂ ਦੇ ਨਾਲ ਕੌਣ-ਕੌਣ ਐਲੀਜੀਬਲ ਹੈ, ਇਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਸਾਰੀ ਜਾਣਕਾਰੀ ਦੇਣ ਦੇ ਲਈ ਨੇ ਗੁਰਪ੍ਰੀਤ ਕੌਰ ਬਾਠ ਮੈਮ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਸਭ ਤੋਂ ਪਹਿਲਾਂ ਜੀ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਕਿ ਹੁਣੇ ਤੁਸੀਂ australia ਜਾ ਕੇ ਆਏ ਹੋ, ਕਿਸ ਤਰ੍ਹਾਂ ਦਾ ਸਿਨੈਰੀਓ ਸੀਗਾ, ਕਿਸ ਜਿਹੜੇ ਸਟੂਡੈਂਟ ਨੂੰ ਮਿਲੇ ਹੋ, ਜਿਹੜੇ ਕ੍ਰੀਏਟਿਵ ਫਿਊਚਰ ਵੱਲੋਂ ਭੇਜੇ ਗਏ ਆ ਜਾਂ ਹੋਰ ਵੀ ਜਿਹੜੀਆਂ ਕਿਸੇ ਕੰਪਨੀ ਵੱਲੋਂ ਭੇਜੇ ਗਏ ਹੋਣ, ਤੁਹਾਡੀ ਸਟੂਡੈਂਟਸ ਨਾਲ ਗੱਲਾਂ ਬਾਤਾਂ ਹੋਈਆਂ, ਕਿਸ ਤਰ੍ਹਾਂ ਦਾ ਉੱਥੇ ਉਹ ਆਪਣਾ ਸਰਵਾਈਵ ਕਰ ਪਾ ਰਹੇ ਆ, ਸਟੱਡੀ ਕਿਵੇਂ ਚੱਲ ਰਹੀ ਹੈ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਕਿਹੜੀਆਂ ਬੈਸਟ ਆਪਸ਼ਨ ਹੈਗੀਆਂ ਨੇ ਸਟੂਡੈਂਟਸ ਦੇ ਲਈ?
ਪਲਵਿੰਦਰ ਜੀ, ਮੈਂ australia ਟੂਰ ਤੇ ਗਈ ਸੀਗੀ। australia ਮੇਜਰ ਟੂਰ ਦਾ ਮੇਰਾ ਰੀਜ਼ਨ ਜਿਹੜਾ ਸੀਗਾ, ਜਿਹੜੇ ਸਾਡੇ ਬੱਚੇ ਇੱਥੋਂ australia ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਲਈ ਜਾ ਰਹੇ ਨੇ, ਖਾਸ ਕਰਕੇ ਸਾਡੇ ਗੈਪ ਵਾਲੇ ਬੱਚੇ ਜਿਨ੍ਹਾਂ 2019, 20, 18 ਪਾਸ ਆਊਟ ਨੇ, ਤੇ ਮੇਜਰ ਮੇਰਾ ਕੰਸਰਨ ਉਹਨਾਂ ਬੱਚਿਆਂ ਦੇ ਨਾਲ ਮਿਲਣਾ ਸੀਗਾ। ਕਿਸੇ ਬੱਚਿਆਂ ਦੀਆਂ COE ਆਈਆਂ, ਉਹਨਾਂ ਦਾ visa ਜਿਹੜਾ ਅੱਗੇ ਕਨਵਰਟ ਦੇ ਵਾਸਤੇ ਅਸੀਂ ਅਪਲਾਈ ਕੀਤਾ ਹੋਇਆ ਹੈ। ਕੁਝ ਬੱਚਿਆਂ ਦੇ ਜਿਨ੍ਹਾਂ ਦੇ ਵੀਜ਼ਾਸ ਗ੍ਰਾਂਟ ਹੋ ਗਏ ਸੀਗੇ, ਅਸੀਂ ਕਨਵਰਟ ਕਰਾ ਲਏ ਸੀਗੇ, ਉਹਨਾਂ ਬੱਚਿਆਂ ਨੂੰ ਮਿਲਣਾ ਮੇਰਾ ਬਹੁਤ ਮੇਜਰ ਸੀਗਾ, ਜਿਹਦੇ ਲਈ ਇਹ ਮੈਂ ਟੂਰ ਤੇ ਗਈ ਸੀਗੀ। ਬਾਕੀ ਜਿਹੜੇ ਸਾਡੇ ਸਟੂਡੈਂਟ ਆਲਰੇਡੀ ਜਿਹੜੇ ਰੈਗੂਲਰ ਸਟੱਡੀ ਲਈ ਗਏ ਆ, ਉਹਨਾਂ ਨੂੰ ਵੀ ਮੈਂ ਮਿਲੀ ਆ ਉੱਥੇ। ਤੇ ਜਿਹੜੀਆਂ ਮੇਜਰ ਚੀਜ਼ਾਂ ਦੇਖਣ ਦੇ ਵਿੱਚ ਆਈਆਂ, ਜਿਹੜੀਆਂ ਚੀਜ਼ਾਂ ਅਸੀਂ ਉੱਥੇ ਵਾਚ ਕੀਤੀਆਂ, ਜਿਹੜੀਆਂ ਸਟੂਡੈਂਟਸ ਦੀਆਂ ਉੱਥੇ ਅਸੀਂ ਗੱਲਬਾਤ ਸੁਣੀ ਆ, ਤੇ ਜਿਹੜਾ ਇੱਕ ਰੌਲਾ ਹੈ ਕਿ ਮਾਰਕੀਟ ਦੇ ਵਿੱਚ ਕੰਮ ਹੈ ਨਹੀਂ ਫੋਰਨ ਕੰਟਰੀਆਂ ਦੇ ਵਿੱਚ, ਜਾਂ australia ਜਾਂ canada, ਕਿਸੇ ਵੀ ਕੰਟਰੀ ਦੀ ਗੱਲ ਕਰ ਲਈਏ, ਤੇ ਮੋਸਟਲੀ ਅਸੀਂ ਬੱਚਿਆਂ ਨੂੰ ਮਿਲੇ ਆ। ਮੋਸਟਲੀ ਬੱਚੇ ਦੋ ਦੋ ਸ਼ਿਫਟਾਂ ਦੇ ਵਿੱਚ ਉੱਥੇ ਕੰਮ ਕਰ ਰਹੇ ਨੇ, ਨਾਲ ਨਾਲ ਆਪਣਾ ਕਾਲਜ ਯੂਨੀਵਰਸਿਟੀ ਵੀ ਜਿਹੜੀ ਆ ਸਟੱਡੀ ਜਿਹੜੀ ਆ ਉਹ ਵੀ ਨਾਲ ਦੀ ਨਾਲ ਪੈਰਲਲ ਕਰ ਰਹੇ ਨੇ। ਤੇ ਮੈਨੂੰ ਨਹੀਂ ਲੱਗਦਾ ਕਿਸੇ ਵੀ ਬੱਚੇ ਨੂੰ australia ਦੇ ਵਿੱਚ ਕੋਈ ਕੰਮ ਦੀ ਕੁਆਇਟ ਹੈਗੇ ਆ ਥੋੜ੍ਹੇ ਕੰਮ, ਬਟ ਇਹ ਨਹੀਂ ਕਿ ਕਿਸੇ ਬੱਚੇ ਨੂੰ ਉੱਥੇ ਕੰਮ ਨਹੀਂ ਮਿਲ ਰਿਹਾ। ਕੰਮ ਸਾਰੇ ਬੱਚਿਆਂ ਨੂੰ ਮਿਲ ਰਿਹਾ, ਸਾਰੇ ਬੱਚੇ ਆਪਣੀਆਂ ਫੀਸਿਸ ਕੱਢ ਪਾ ਰਹੇ ਨੇ। ਮੇਜਰ ਜਿਹੜਾ ਬੱਚੇ ਦਾ ਜਿਹੜਾ ਉੱਥੇ ਰੀਜ਼ਨ ਹੈ, ਉਹ PR ਦੇ ਲਈ ਕੰਸਰਨ ਹੈ, ਕਿਉਂਕਿ ਉੱਥੇ ਮੋਸਟਲੀ ਬੱਚੇ ਦੀ ਜਿਹੜੀ ਆ ਥੋੜ੍ਹਾ ਜਿਹਾ ਬਿਜ਼ਨਸ ਦੇ ਤਰੀਕੇ ਨਾਲ ਉਸ ਚੀਜ਼ ਨੂੰ ਸੋਚਿਆ ਜਾਂਦਾ। ਬੱਚੇ ਨੂੰ ਕਾਲਜ ਚੇਂਜ ਕਰਾ ਦਿੱਤਾ ਜਾਂਦਾ, ਫਿਰ ਬੱਚਾ ਉਹ ਕੋਰਸ ਕਰਦਾ। ਮੰਨ ਲਓ ਕਿ ਬੱਚਾ 5-6 ਸਾਲ, 7 ਸਾਲ, 8 ਸਾਲ ਕੰਟੀਨਿਊਸਲੀ ਬੈਕ ਟੂ ਬੈਕ study ਕਰੀ ਜਾਂਦਾ, ਸਟੱਡੀ ਕਰੀ ਜਾਂਦਾ, ਜਿਹਦੇ ਵਿੱਚ ਹੁਣ australia ਨੇ ਵੀ ਥੋੜ੍ਹੇ ਰੂਲ ਚੇਂਜ ਕੀਤੇ ਆ ਕਿ ਤੁਸੀਂ ਬਾਰ-ਬਾਰ ਸਟੱਡੀ ਦੇ ਉੱਤੇ ਨਹੀਂ ਜਾ ਸਕਦੇ। ਉਹਦੇ ਲਈ ਅਸੀਂ ਥੋੜ੍ਹੇ ਜਿਹੇ ਆਪਣੇ ਵੱਲੋਂ ਐਫਰਟਸ ਕੀਤੇ ਆ। ਕ੍ਰੀਏਟਿਵ ਫਿਊਚਰ ਕੌਂਸਲੈਂਜਾ ਨੇ ਆਪਣਾ ਉੱਥੇ ਆਫਿਸ ਵੀ ਸੈਟਅਪ ਕਰ ਲਿਆ, ਕਿ ਜਿਹੜੇ ਸਾਡੇ ਬੱਚੇ ਖਾਸ ਕਰਕੇ ਸਾਡੇ ਥਰੂ ਗਏ, ਉਹਨਾਂ ਤੋਂ ਅਸੀਂ ਸਰਵਿਸਿਜ਼ ਦੇ ਹੀ ਸਕੀਏ। ਬਾਕੀ ਹੋਰ ਬੱਚੇ ਜਿਨ੍ਹਾਂ ਨੂੰ ਹੈਲਪ ਚਾਹੀਦੀ ਹੈ, ਜਿਨ੍ਹਾਂ ਨੂੰ ਜ਼ਰੂਰਤ ਆ ਅੱਗੇ ਗਾਈਡੈਂਸ ਦੀ ਕਿ ਕਿਵੇਂ work permit ਕਨਵਰਟ ਕਰਾਈਏ, ਵਾਰ-ਵਾਰ ਸਟੱਡੀ ਦੇ ਉੱਤੇ ਬੱਚਾ ਜਾ ਜਾ ਕੇ ਆਪਣੀਆਂ ਫੀਸਿਸ ਕੱਢ ਕੱਢ ਕੇ ਭਰੀ ਜਾ ਰਿਹਾ ਤੇ ਉੱਥੇ ਬੱਚਾ ਉਸ ਚੀਜ਼ ਦੀ ਬੱਚੇ ਨੂੰ ਨੌਲੇਜ ਨਹੀਂ ਹੈ, ਸਮਝ ਨਹੀਂ ਕਹਿ ਲਓ ਤੇ ਜਾਂ ਕਹਿ ਲਓ ਕਿਸੇ ਐਕਸਪੀਰੀਅੰਸ ਕੰਸਲਟੈਂਟ ਕੋਲ ਨਹੀਂ ਪਹੁੰਚ ਪਾ ਰਿਹਾ, ਤੇ ਸਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਉਹਨਾਂ ਬੱਚਿਆਂ ਦੀ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਹੈਲਪ ਕੀਤੀ ਜਾਵੇ, ਕਿਹੜੇ ਏਰੀਆ ਦੇ ਵਿੱਚ ਜਾ ਕੇ ਉਹਨਾਂ ਨੂੰ PR ਮਿਲ ਸਕਦੀ ਹੈ, ਕਿਹੜੇ ਜੌਬ ਆਫਰ ਤੇ ਉਹਨਾਂ ਨੂੰ work permit ਮਿਲ ਸਕਦਾ ਹੈ। ਉਹਦੇ ਲਈ ਅਸੀਂ ਪ੍ਰੋਪਰ ਕੰਸਰਨਡ ਹੈ ਇਸ ਟਾਈਮ ਬੱਚਿਆਂ ਦੇ ਲਈ ਤੇ ਉਹਦੇ ਲਈ ਅਸੀਂ ਪ੍ਰੋਪਰ ਹੈਲਪ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹਦੇ ਲਈ ਅਸੀਂ ਬਹੁਤ ਸਾਰੇ ਜਿਹੜੇ ਸਾਡੇ ਕੋਲ ਸੋਰਸਿਸ ਵੀ ਹੈਗੇ ਨੇ, ਜਿਨ੍ਹਾਂ ਦੇ ਥਰੂ ਅਸੀਂ ਬੱਚਿਆਂ ਦੀ ਹੈਲਪ ਕਰਾਂਗੇ। ਤੇ ਸਾਡੇ ਜਿਹੜੇ ਉੱਥੇ ਹੈੱਡ ਨੇ, ਆਫਿਸ ਸੰਭਾਲ ਰਹੇ ਨੇ, ਉਹ ਪ੍ਰੋਪਰ ਤਰੀਕੇ ਨਾਲ ਸਾਨੂੰ ਟਾਈਮ ਟੂ ਟਾਈਮ ਉਹਨਾਂ ਦੀ ਅਪਡੇਸ਼ਨ ਵੀ ਦੇਣਗੇ ਤਾਂ ਕਿ ਅਸੀਂ ਇੱਥੋਂ ਵੀ ਜੋ ਬੱਚੇ ਦੀ ਹੈਲਪ ਕਰ ਸਕਦੇ ਹਾਂ, ਉਹ ਵੀ ਕਰ ਸਕੀਏ। ਤੇ ਕੁਝ ਸਾਡੇ ਬੱਚੇ ਜਿਹੜੇ ਹੁੰਦੇ ਆ ਇੰਡੀਆ ਦੇ ਵਿੱਚ ਬੈਠੇ ਆ, ਉਹਨਾਂ ਨੂੰ ਉੱਥੋਂ ਬਾਰੇ ਜਾਣਨਾ ਤੇ ਉਹ ਸਾਡੇ australia ਦੇ ਹੈੱਡ ਆਫਿਸ ਦੇ ਵਿੱਚ ਵੀ ਜਾ ਕੇ ਗੱਲ ਕਰ ਸਕਦੇ ਨੇ, ਜਿਹੜੇ ਸਾਡਾ australia ਦੇ ਵਿੱਚ ਆਫਿਸ ਹੈ, ਕਿਉਂਕਿ ਜਿਹੜਾ ਇੰਡੀਆ ਦੇ ਵਿੱਚ ਬੱਚਾ ਬੈਠਾ ਉਹਨੂੰ australia ਦੇ ਬਾਰੇ ਕੰਸਰਨ ਹੁੰਦਾ ਕਿ ਉੱਥੇ ਕੀ ਚੱਲ ਰਿਹਾ ਤੇ ਉੱਥੋਂ ਦੇ ਸਟਾਫ ਨਾਲ ਗੱਲ ਕਰਕੇ ਉਹ ਜਾਣ ਸਕਦਾ ਕਿ ਉੱਥੇ ਕੀ ਸਿਨੈਰੀਓ, ਕਿਵੇਂ ਦਾ ਮਾਹੌਲ ਹੈ, ਕਿਹਦੇ ਵਿੱਚ ਅਪਲਾਈ ਕਰਕੇ ਕਿਵੇਂ ਜਾਇਆ ਜਾ ਸਕਦਾ ਹੈ।
ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ, ਜਿਵੇਂ ਮੈਮ ਹੁਣੇ australia ਤੋਂ ਆਏ ਆ, ਖਾਸ ਤੌਰ ਤੇ ਅੱਜ ਇੱਥੇ ਆਉਣ ਤੋਂ ਬਾਅਦ ਇਹਨਾਂ ਦਾ ਫਸਟ ਸ਼ੋਅ ਸੀਗਾ ਤੇ ਉਸ ਬਾਰੇ ਆਪਾਂ ਗੱਲ ਕਰ ਰਹੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਹੈ, ਸਟੂਡੈਂਟ ਕਿਵੇਂ ਕੰਮ ਕਰ ਸਕਦੇ ਆ ਉੱਥੇ, ਕਿਸ ਤਰ੍ਹਾਂ ਦੇ ਨਾਲ ਸਰਵਾਈਵ ਕਰ ਸਕਦੇ ਆ, PR ਨੂੰ ਲੈ ਕੇ ਤੁਹਾਨੂੰ ਕੀ ਆਪਸ਼ਨਸ ਹੈਗੀਆਂ ਨੇ। ਤਾਂ ਜਿਵੇਂ ਮੈਮ ਕਹਿ ਰਹੇ ਕਿ ਹਰੇਕ ਕੰਟਰੀ ਦੇ ਵਿੱਚ ਕੰਮ ਨੂੰ ਲੈ ਕੇ ਜਦੋਂ ਕਈ ਵਾਰੀ ਸਟੂਡੈਂਟ ਹੁੰਦਾ, ਜਾਂਦਿਆਂ ਸਾਰ ਤੁਹਾਨੂੰ ਥੋੜ੍ਹੀਆਂ ਬਹੁਤੀਆਂ ਪ੍ਰੋਬਲਮਸ ਹੋ ਸਕਦਾ ਆ ਸਕਦੀਆਂ ਹੋਣ, ਪਰ ਹਰ ਮੁਲਕ ਦੇ ਵਿੱਚ ਕੰਮ ਹੈ। ਬਹੁਤ ਸਾਰੇ ਪੰਜਾਬੀ ਉੱਥੇ ਹੈਗੇ ਆ, ਆਲਰੇਡੀ ਸੈਟਲ ਨੇ ਔਰ ਜਿਵੇਂ ਸ਼ੋਅ ਤੋਂ ਪਹਿਲਾਂ ਮੈਮ ਦੱਸ ਰਹੇ ਸੀ, ਬਹੁਤ ਸਾਰੇ ਇਸ ਤਰ੍ਹਾਂ ਦੇ ਸਟੂਡੈਂਟ ਨੇ ਜਿਨ੍ਹਾਂ ਨੇ ਉੱਥੇ ਜਾ ਕੇ PR ਲੈ ਲਈ ਹੈ, ਆਪਣੇ ਵਧੀਆ ਘਰ ਲਏ ਹੋਏ ਨੇ, ਵਧੀਆ ਗੱਡੀਆਂ ਲਈਆਂ ਹੋਈਆਂ ਨੇ, ਆਪਣਾ ਵਧੀਆ ਲਾਈਫ ਸਟਾਈਲ ਹੈ ਜਿਹੜਾ ਬਣਾਇਆ ਹੋਇਆ। ਉਸ ਦੇ ਲਈ ਮਿਹਨਤ ਕਰਨੀ ਪੈਂਦੀ ਹੈ, ਸਟੱਡੀ ਨੂੰ ਪ੍ਰੈਫਰੈਂਸ ਦੇਣੀ ਪੈਂਦੀ ਹੈ ਜੇ ਤੁਸੀਂ ਸਟੱਡੀ ਤੇ ਗਏ ਹੋ ਤਾਂ। ਮੈਮ, ਹੁਣ ਜਿਹੜੇ ਸਟੂਡੈਂਟ australia ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਕੀ ਆਪਸ਼ਨਸ ਨੇ, ਕਿਹੜਾ ਇਨਟੇਕ ਇਸ ਟਾਈਮ ਅੱਗੇ ਅਵੇਲੇਬਲ ਹੈ ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਨੇ ਜਿਹੜੇ ਅਪਲਾਈ ਕਰ ਸਕਦੇ ਆ?
ਪਲਵਿੰਦਰ ਜੀ, ਖਾਸ ਕਰਕੇ 2024 ਵਾਲੇ ਸਟੂਡੈਂਟ ਲਈ ਜਿਹੜਾ ਮੈਂ ਮੈਸੇਜ ਜਿਹੜਾ ਕਨਵੇ ਕਰਨਾ ਚਾਹੁੰਦੀ ਹਾਂ ਬੱਚਿਆਂ ਦੇ ਤੱਕ ਕਿ ਇੱਕ ਤਾਂ ਆਪਣੇ ਆਈਲੈਟਸ ਸਕੋਰ ਦੇ ਉੱਤੇ ਮੇਜਰਲੀ ਤੁਹਾਡਾ ਫੋਕਸ ਹੋਣਾ ਚਾਹੀਦਾ ਹੈ ਕਿ ਆਪਾਂ 7778 ਦੀ ਤਿਆਰੀ ਕਰਕੇ ਰੱਖੀਏ, ਕਿਉਂਕਿ ਕੱਲ੍ਹ ਦੇ ਦਿਨ ਬੱਚਿਆਂ ਨੇ PR ਵੀ ਲੈਣੀ ਆ ਔਰ ਬੱਚੇ ਇਸ ਕੈਪੇਬਲ ਵੀ ਹੈਗੇ ਨੇ। ਜਿਹੜੇ ਸਾਡੇ ਸਟੂਡੈਂਟ ਲੇਟੈਸਟ ਪਲੱਸ 2 ਪਾਸ ਨੇ, ਗ੍ਰੈਜੂਏਸ਼ਨ ਪਾਸ ਆਊਟ ਨੇ ਤੇ ਸੌਰੀ, ਗ੍ਰੈਜੂਏਸ਼ਨ ਦਾ ਤਾਂ ਹਜੇ ਅੱਗੇ ਰਿਜ਼ਲਟ ਆਉਣਾ, ਪਰ ਖਾਸ ਕਰਕੇ ਜਿਹੜੇ ਪਲੱਸ 2 ਵਾਲਿਆਂ ਦਾ ਸਾਡੇ ਬੱਚਿਆਂ ਦਾ ਰਿਜ਼ਲਟ ਆ ਗਿਆ ਤੇ ਆਈਲੈਟਸ ਦੇ ਉੱਤੇ ਥੋੜਾ ਮੇਜਰਲੀ ਫੋਕਸ ਕਰੀਏ। 666 ਜਿਹੜਾ ਹੈਗਾ ਹੈ ਐਵਰੀ ਮੋਡਿਊਲ ਦੇ ਵਿੱਚੋਂ ਤੁਹਾਡਾ ਜਿਹੜਾ ਈਚ ਮੋਡਿਊਲ ਤੁਹਾਡਾ 6 ਹੋਣਾ ਚਾਹੀਦਾ ਹੈ। ਓਵਰਆਲ 6.5 ਆਈਲੈਟਸ, 6 ਆਈਲੈਟਸ ਸਕੋਰ ਹੈ ਤੇ ਤੁਹਾਡੇ ਲਈ ਬਹੁਤ ਬੈਸਟ ਓਪਰਚੁਨਿਟੀਜ਼ ਹੈਗੀਆਂ ਨੇ। ਬਾਕੀ ਘੱਟ ਆਈਲੈਟਸ ਸਕੋਰ, without ielts ਵਾਲੇ, PTE ਨਹੀਂ ਕੀਤਾ ਬੱਚਿਆਂ ਲਈ, ਉਹਨਾਂ ਦੇ ਲਈ ਫਿਰ ਆਪਸ਼ਨ ਵੀ ਲਿਮਟਿਡ ਰਹਿ ਜਾਂਦੀਆਂ ਨੇ, ਲਿਮਟਿਡ ਆਪਸ਼ਨਸ ਨੇ। ਉਹਦੇ ਵਿੱਚ ਫਿਰ ਆਪਾਂ ਯੂਨੀਵਰਸਿਟੀ ਜਾਂ ਬਹੁਤ ਅੱਛਾ ਏਰੀਆ ਨਹੀਂ ਸੋਚ ਸਕਦੇ, ਫਿਰ ਆਪਾਂ ਰੂਰਲ ਏਰੀਏ ਵੱਲ ਮੂਵ ਔਨ ਕਰਾਂਗੇ। ਇਸ ਕਰਕੇ ਜਿਹੜੇ ਬੱਚੇ ਕੈਪੇਬਲ ਨੇ, ਜਿਹੜੇ ਆਪਣੇ ਆਈਲੈਟਸ ਸਕੋਰ ਈਚ ਮੋਡਿਊਲ 6 ਲੈ ਸਕਦੇ ਨੇ, ਓਵਰਆਲ 6.5 ਜਿਹੜੀ ਰਿਕੁਆਇਰਮੈਂਟ ਹੈ ਇਸ ਟਾਈਮ australia ਦੀ, ਜੇ ਤਾਂ ਉਹਨੂੰ ਫੁੱਲਫਿਲ ਕਰ ਸਕਦੇ ਨੇ ਤਾਂ ਜ਼ਰੂਰ ਬੱਚਿਆਂ ਨੂੰ ਕਰਨਾ ਚਾਹੀਦਾ ਹੈ। ਇੱਕ australia ਗੈਪ ਨੂੰ ਲੈ ਕੇ ਬਹੁਤ ਸੀਰੀਅਸ ਹੈ ਤੇ ਗੈਪ ਦੇ ਨਾ ਵਧਾਓ, ਗੈਪ ਦੇ ਉੱਤੇ ਥੋੜਾ ਫੋਕਸ ਕਰੋ। ਜੇ ਤੁਹਾਡਾ ਗੈਪ 2 ਤੋਂ 3 ਮਹੀਨੇ, 4 ਮਹੀਨੇ ਪੈ ਵੀ ਜਾਂਦਾ ਹੈ ਤੇ ਉਹਦੇ ਲਈ ਨਾਲ ਦੀ ਨਾਲ ਇੱਥੇ ਕੋਈ ਕੋਰਸ ਜਾਂ ਕੋਈ ਆਪਣੀ ਕੋਚਿੰਗ ਸਟਾਰਟ ਰੱਖੋ। ਇਹ ਨਹੀਂ ਕਿ ਮੈਂ ਆਈਲੈਟਸ ਦੀ ਕੋਚਿੰਗ ਲੈ ਰਿਹਾ ਸੀ ਜਾਂ ਮੈਂ PTE ਕਰ ਰਿਹਾ ਸੀਗਾ, ਉਹ ਤੁਹਾਡੇ ਲਈ ਕਿਤੇ ਵੀ ਜਸਟੀਫਿਕੇਸ਼ਨ ਨਹੀਂ ਹੈ visa ਆਫੀਸਰ ਨੂੰ ਦੇਣ ਲਈ, australia ਗਵਰਨਮੈਂਟ ਨੂੰ ਦੇਣ ਲਈ। ਇਸ ਕਰਕੇ ਜਿਹੜੀ ਵੀ ਤੁਸੀਂ ਇੱਥੇ ਗੈਪ ਆ ਤੁਹਾਡਾ, ਜਿਹੜਾ ਤੁਸੀਂ ਇੱਥੇ 2 ਮਹੀਨੇ, 3 ਮਹੀਨੇ ਰਹਿ ਰਹੇ ਹੋ, ਉਹ 2-3 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਕੁਛ ਨਾ ਕੁਛ ਜਿਹੜਾ ਹੈ ਉਹ ਕੀਤਾ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਹੜੇ ਵੀ ਬੱਚੇ ਸਾਡੇ ਕੋਲ ਅਪਲਾਈ ਕਰਨ ਆਉਣਾ ਚਾਹੁੰਦੇ ਨੇ, ਜਿਹੜੇ ਬੱਚੇ ਸਾਡੇ ਕੋਲ ਇਸ ਟਾਈਮ 2024 ਵਾਲੇ ਪਾਸ ਆਊਟ ਨੇ, ਉਹਨਾਂ ਬੱਚਿਆਂ ਦੀ ਮੈਂ ਖਾਸ ਕਰਕੇ ਇਸ ਟਾਈਮ ਜਿਹੜੀ ਅਸੈਸਮੈਂਟ ਖੁਦ ਲੈ ਰਹੀ ਹਾਂ australia ਆਉਣ ਤੋਂ ਬਾਅਦ, ਕਿ ਅਸੈਸਮੈਂਟ ਬੱਚੇ ਮੈਨੂੰ ਖੁਦ ਦੇਣ ਤਾਂ ਕਿ ਬੱਚਿਆਂ ਦੇ ਕੰਸਰਨ ਨੂੰ ਮੈਂ ਜਾਣ ਸਕਾਂ, ਬੱਚਿਆਂ ਦੇ ਜਿਹੜੇ ਇੰਟਰਸਟ ਨੂੰ ਜਾਣ ਸਕਾਂ, ਤਾਂ ਕਿ ਬੱਚਿਆਂ ਦੇ ਵਿੱਚ ਜਿਹੜੀ ਇੱਕ ਮਾਈਂਡ ਦੇ ਵਿੱਚ ਸੈਟਅਪ ਹੁੰਦਾ ਹੈ ਕਿ ਮੈਂ ਇਸ ਕੋਰਸ ਦੇ ਵਿੱਚ ਜਾ ਕੇ ਮੈਂ ਆਪਣੇ ਫਿਊਚਰ ਦੇ ਵਿੱਚ ਮੇਰੇ ਡ੍ਰੀਮਸ ਇਹ ਨੇ, ਮੈਂ ਇਹ ਕਰਾਂ, ਤੇ ਉਹਦੇ ਉੱਤੇ ਮੇਜਰਲੀ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਵੱਲੋਂ ਫੋਕਸ ਕੀਤਾ ਜਾ ਰਿਹਾ ਹੈ। ਦੂਸਰੀ ਗੱਲ ਆ ਕਿ ਬੱਚੇ ਨੂੰ ਉੱਥੇ ਜਾ ਕੇ PR ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। PR ਜਿਹੜੀ ਆ ਬੱਚੇ ਦੀ, ਇੱਥੋਂ ਹੀ ਅਸੀਂ ਪ੍ਰੀ ਪਲਾਨ ਕਰਕੇ ਚੱਲ ਰਹੇ ਹਾਂ ਕਿ ਬੱਚਿਆਂ ਦੀ australia ਦੇ ਵਿੱਚ ਮੇਜਰ ਪ੍ਰੋਬਲਮ ਬੱਚਿਆਂ ਨੂੰ PR ਨੂੰ ਲੈ ਕੇ ਹੁੰਦੀ ਆ, ਔਰ ਜਿਹੜੇ ਬੱਚੇ ਸਾਡੇ ਬਾਰ-ਬਾਰ ਉੱਥੇ ਸਟੱਡੀ ਤੇ ਜਾ ਰਹੇ ਨੇ, ਉਹਨਾਂ ਦੇ ਲਈ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਕੋਲ ਬਹੁਤ ਅੱਛੀਆਂ ਆਪਸ਼ਨਸ ਨੇ। ਭਾਵੇਂ ਮੈਂ work permit ਦੀ ਗੱਲ ਕਰਾਂ, ਭਾਵੇਂ ਮੈਂ PR ਦੀ ਗੱਲ ਕਰਾਂ, ਹੋਰ ਸਾਡੇ ਜਿਹੜੇ ਬੱਚੇ ਇੱਥੇ ਗੈਪ ਵਾਲੇ ਬੈਠੇ ਨੇ, 19, 18 ਪਾਸ ਆਊਟ, ਉਹਨਾਂ ਦੇ ਲਈ ਸਾਡੇ ਕੋਲ Australia ਸਟੱਡੀ ਐਕਸਚੇਂਜ ਪ੍ਰੋਗਰਾਮ ਵੀ ਅਵੇਲੇਬਲ ਆ। ਉਹਦੇ ਵਿੱਚ ਵੀ ਅਪਲਾਈ ਕਰਕੇ ਤੁਸੀਂ ਜਾ ਸਕਦੇ ਹੋ। ਉੱਥੇ ਜਾ ਕੇ ਅਸੀਂ ਤੁਹਾਡਾ ਸਟੱਡੀ ਪਰਮਿਟ ਕਨਵਰਟ ਕਰਾਵਾਂਗੇ, ਇੱਥੋਂ ਤੁਸੀਂ ਟੂਰਿਸਟ ਵੀਜ਼ੇ ਤੇ ਜਾਓਗੇ। ਤੇ ਕਾਫੀ ਸਾਡੇ ਸਟੂਡੈਂਟ ਉੱਥੇ ਜਾ ਵੀ ਚੁੱਕੇ ਨੇ, ਜਿਨ੍ਹਾਂ ਨੂੰ ਮੈਂ ਮਿਲ ਕੇ ਵੀ ਆਈ ਹਾਂ, ਤੇ ਇਸ ਟਾਈਮ ਉਹ ਬੱਚੇ ਸਾਡੇ ਸੈਟਲ ਵੀ ਨੇ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ ਜੇਕਰ ਤੁਸੀਂ australia ਸਟੱਡੀ ਵੀਜ਼ੇ ਤੇ ਜਾਣਾ ਚਾਹੁੰਦੇ ਹੋ। ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਤੁਸੀਂ ਮੈਮ ਨੂੰ ਮਿਲਣਾ ਤਾਂ ਫੇਸ 1 ਮੋਹਾਲੀ ਦੇ ਵਿੱਚ ਮਿਲ ਸਕਦੇ ਹੋ, ਜਲੰਧਰ ਦੇ ਵਿੱਚ ਮਿਲ ਸਕਦੇ ਹੋ, ਅਹਿਮਦਾਬਾਦ ਦੇ ਵਿੱਚ ਵੀ ਇੱਕ ਦੋ ਦਿਨ ਮੈਮ ਮੰਥ ਦੇ ਵਿੱਚ ਆਉਂਦੇ ਆ। ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਕਿਸ ਦਿਨ ਤੁਸੀਂ ਉੱਥੇ ਪਹੁੰਚ ਕੇ ਜਿਹੜਾ ਹੈਗਾ ਆ ਕੇ ਮੈਮ ਨੂੰ ਮਿਲ ਸਕਦੇ ਹੋ। ਮੈਮ, ਨਾਲ ਦੀ ਨਾਲ australia ਦੇ ਵਿੱਚ ਜਿਹੜਾ ਆਫਿਸ ਓਪਨ ਕੀਤਾ ਗਿਆ ਹੈ, ਨਵਾਂ ਆਫਿਸ ਓਪਨ ਕੀਤਾ ਗਿਆ ਹੈ ਕ੍ਰੀਏਟਿਵ ਫਿਊਚਰ ਵੱਲੋਂ australia ਦੇ ਵਿੱਚ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਸਾਡੇ ਸ਼ੋਅ ਵੱਲੋਂ, ਸਾਡੇ ਦਰਸ਼ਕਾਂ ਵੱਲੋਂ ਵੀ ਤੁਹਾਨੂੰ। ਤੇ ਕਿਸ ਤਰ੍ਹਾਂ ਦਾ ਪਲਾਨ ਆਇਆ ਵੀ ਉੱਥੇ ਆਫਿਸ ਦੀ ਜਿਹੜੀ ਹੈਗੀ ਹੈ, ਕਿਉਂ ਰਿਕੁਆਇਰਮੈਂਟ ਤੁਹਾਨੂੰ ਮਹਿਸੂਸ ਹੋਈ ਵੀ ਤੁਸੀਂ ਉੱਥੇ ਜਾ ਕੇ ਆਫਿਸ ਪੂਰਾ ਪਲਾਨ ਕਰਕੇ ਆਏ ਹੋ?
Thank you. ਹੁਣ ਤੱਕ ਸਾਨੂੰ ਕਦੀ ਰਿਕੁਆਇਰਮੈਂਟ ਨਹੀਂ ਮਹਿਸੂਸ ਹੋਈ, ਕਿਉਂਕਿ ਸਾਡੇ ਕੋਲ ਸੈਟਅਪ ਪਹਿਲਾਂ ਤੋਂ ਹੀ ਅਵੇਲੇਬਲ ਹੈ canada 'ਚ ਵੀ, australia ਦੇ ਵਿੱਚ ਵੀ। ਹੁਣ ਰਿਕੁਆਇਰਮੈਂਟ ਮੇਜਰਲੀ ਸਾਨੂੰ ਜਿਹੜੀ ਉੱਥੇ ਅਸੀਂ ਚੀਜ਼ ਜਿਹੜੀ ਸਾਡੇ ਇੱਥੋਂ ਬੱਚੇ ਸਾਡੇ ਸਟੱਡੀ ਐਕਸਚੇਂਜ ਪ੍ਰੋਗਰਾਮ ਲਈ ਜਾ ਰਹੇ ਨੇ, ਖਾਸ ਕਰਕੇ ਜਿਹੜੇ ਬੱਚਿਆਂ ਦਾ ਗੈਪ ਪੈ ਗਿਆ, ਉੱਥੇ ਜਾ ਕੇ ਉਹ ਅਲੱਗ-ਅਲੱਗ ਕੰਸਲਟੈਂਟ ਹਾਇਰ ਕਰਦੇ ਨੇ, ਫਿਰ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿਸ ਕੋਰਸ 'ਚ ਐਡਮਿਸ਼ਨ ਲਈਏ। ਅਸੀਂ ਇੱਥੋਂ COE ਬੱਚਿਆਂ ਦੀ 1 ਵੀਕ ਦੇ ਵਿੱਚ ਕਨਫਰਮ ਕਰਾ ਕੇ ਦੇ ਰਹੇ ਸੀ, ਫਿਰ ਉੱਥੇ ਫਾਈਲ ਪੁੱਟ ਔਨ ਕਿਸੇ ਹੋਰ ਕੰਸਲਟੈਂਟ ਕੋਲ ਜਾ ਕੇ, ਮਤਲਬ ਬੱਚਾ ਕਨਫਿਊਜ਼ ਹੋ ਰਿਹਾ ਸੀਗਾ ਸਾਡਾ, ਜਿਹੜਾ ਸਾਡੇ ਥਰੂ ਅਸੀਂ ਉੱਥੇ ਭੇਜਿਆ ਸੀਗਾ, ਤੇ ਉਹਨਾਂ ਦੀਆਂ ਵਾਰ-ਵਾਰ ਇੰਡੀਆ ਦੇ ਵਿੱਚ ਕਾਲ ਲੱਗਣਾ ਲਾਣਾ, ਉਹ ਔਰ ਉਹ ਬੜਾ ਮਤਲਬ ਹਰਾਸ਼ ਹੋ ਰਿਹਾ ਸੀ ਸਾਡਾ ਬੱਚਾ। ਉਹਨਾਂ ਦੇ ਲਈ ਅਸੀਂ ਇਹ ਚੀਜ਼ ਕੀਤੀ ਹੈ ਕਿ ਜਿਹੜੇ ਵੀ ਬੱਚੇ ਨੂੰ ਸਾਡਾ ਇੱਥੋਂ ਬੱਚਾ ਸਾਡਾ ਜਾ ਰਿਹਾ, ਉੱਥੇ ਜਾ ਕੇ ਉਹਨੂੰ ਜਿਹੜੀਆਂ ਪੋਸਟ ਲੈਂਡਿੰਗ ਸਰਵਿਸਿਜ਼ ਚਾਹੀਦੀਆਂ, ਕਿਉਂ ਨਾ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਵੱਲੋਂ ਹੀ ਦਿੱਤੀਆਂ ਜਾਣ। ਤੇ ਇਹ ਸਿਰਫ ਬੱਚਿਆਂ ਦੀ ਸਰਵਿਸਿਜ਼ ਦੇ ਲਈ ਤੇ ਬੱਚਿਆਂ ਦੇ ਕੰਫਰਟ ਦੇ ਲਈ ਅਸੀਂ ਇਹ ਜਿਹੜਾ ਆਫਿਸ ਓਪਨ ਕੀਤਾ ਉੱਥੇ, ਤਾਂ ਕਿ ਸਾਡੇ ਜਿਹੜੇ ਬੱਚੇ ਖਾਸ ਕਰਕੇ australia ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਲਈ ਜਾ ਰਹੇ ਨੇ, ਗੈਪ ਵਾਲੇ ਬੱਚੇ ਨੇ, ਆਈਲੈਟਸ ਨਹੀਂ ਕੀਤਾ, PTE ਨਹੀਂ ਕੀਤੀ, ਉਹਨਾਂ ਨੂੰ ਕੱਲ੍ਹ ਦੇ ਦਿਨ ਉੱਥੇ ਦਿੱਕਤ ਨਾ ਆਵੇ। ਤੇ ਇੱਕ ਜਿਹੜੇ ਸਾਡੇ ਬੱਚੇ ਇੱਥੋਂ ਸਟੱਡੀ ਪਰਮਿਟ ਤੇ ਜਾਂਦੇ ਨੇ, ਸਟੱਡੀ ਪਰਮਿਟ ਵਾਲੇ ਖਾਸ ਕਰਕੇ ਸਾਡੇ ਬੱਚੇ, ਉਹਨਾਂ ਦੇ ਲਈ ਇਹ ਚੀਜ਼ਾਂ ਬਹੁਤ ਜ਼ਿਆਦਾ ਜਿਹੜੀਆਂ ਇੰਪੋਰਟੈਂਟ ਨੇ ਕਿ ਉਹਨਾਂ ਨੂੰ ਉੱਥੇ PR guidance ਚਾਹੀਦੀ ਆ ਤੇ ਉਹਨਾਂ ਨੂੰ ਅੱਗੇ ਕਿਹੜੇ ਪ੍ਰੋਵਿੰਸ ਦੇ ਵਿੱਚ ਜਾਣ ਦੀ ਜ਼ਰੂਰਤ ਆ, ਕਿੱਥੇ ਜਾ ਕੇ ਅਪਲਾਈ ਕਰਨ ਜਾਂ ਉਸੇ ਏਰੀਆ ਦੇ ਵਿੱਚ ਰੁਕਣ, ਕਿ ਉਹਨਾਂ ਦਾ PR ਦੇ ਲਈ ਐਲੀਜੀਬਿਲਟੀ ਬਣਦੀ ਆ ਕਿ ਨਹੀਂ ਬਣਦੀ, ਆਈਲੈਟਸ ਸਕੋਰ ਕਿੰਨਾ ਚਾਹੀਦਾ ਹੈ, ਸਪਾਊਸ ਵਾਲਿਆਂ ਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ, ਉਹਨਾਂ ਦੇ ਲਈ ਅਸੀਂ ਉੱਥੇ ਇਹ ਜਿਹੜੀਆਂ australia ਦੇ ਵਿੱਚ ਅਸੀਂ ਸਰਵਿਸਿਜ਼ ਪ੍ਰੋਵਾਈਡ ਕਰ ਸਕੀਏ, ਕਿਉਂਕਿ ਕਾਫੀ ਟਾਈਮ ਤੋਂ ਸਾਡੇ ਸਟੂਡੈਂਟਸ ਦੀ ਡਿਮਾਂਡ ਸੀ ਕਿ ਮੈਮ, ਸਾਨੂੰ ਇੱਥੇ ਆ ਕੇ ਪ੍ਰੋਬਲਮ ਹੁੰਦੀ ਆ, ਤੁਹਾਡਾ ਕੋਈ ਸਰਵਿਸਿਜ਼ ਲਈ ਇੱਥੇ ਸੈਂਟਰ ਨਹੀਂ ਅਵੇਲੇਬਲ, ਤੁਹਾਡਾ ਕੋਈ ਇੱਥੇ ਆਫਿਸ ਨਹੀਂ ਅਵੇਲੇਬਲ। ਤੇ ਉਹ ਕਰਕੇ ਵਾਰ-ਵਾਰ ਸਟੂਡੈਂਟਸ ਦੇ ਫੋਰਸ ਕਰਨ ਤੋਂ ਬਾਅਦ ਅਸੀਂ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਨੇ ਡਿਸੀਜਨ ਲਿਆ ਕਿਉਂ ਨਾ ਅਸੀਂ australia ਵੀ ਆਪਣੀਆਂ ਸਰਵਿਸਿਜ਼ ਨੂੰ ਕੰਟੀਨਿਊ ਰੱਖੀਏ।
ਬਿਲਕੁਲ, ਜੇ ਤੁਸੀਂ australia ਦੇ ਵਿੱਚ ਰਹਿੰਦੇ ਹੋ ਜਾਂ ਤੁਸੀਂ ਟੂਰਿਸਟ ਵੀਜ਼ੇ ਤੇ ਇੱਥੋਂ ਗਏ ਹੋ, ਕਈ ਵਾਰੀ visa ਐਕਸਚੇਂਜ ਕਰਨਾ ਹੁੰਦਾ ਸਟੱਡੀ ਦੇ ਵਿੱਚ, ਜਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਉੱਥੇ work permit ਹੈ ਜਾਂ ਤੁਸੀਂ PR ਕਿਵੇਂ ਲੈ ਸਕਦੇ ਹੋ, australia ਦੇ ਵਿੱਚ ਜਿਹੜੇ ਸਟੂਡੈਂਟ ਹੈਗੇ ਆ ਉਹਨਾਂ ਨੂੰ ਕੋਈ ਵੀ ਇਨਕੁਆਇਰੀ, ਕੋਈ ਵੀ ਜ਼ਰੂਰਤ ਹੈਗੀ ਹੈ ਤਾਂ ਵੀ ਤੁਸੀਂ australia ਵਾਲਾ ਨੰਬਰ ਵੀ ਅਸੀਂ ਸਕਰੀਨ ਤੇ ਐਂਡ ਦੇ ਉੱਤੇ ਜਾ ਕੇ ਪਲੇ ਕਰਾਂਗੇ, ਜਿਹੜਾ ਉੱਥੇ ਕਿਸ ਤਰ੍ਹਾਂ ਦੇ ਨਾਲ ਆਫਿਸ ਦਾ ਐਡਰੈਸ ਵੀ ਔਰ ਨਾਲ ਦੀ ਨਾਲ ਨੰਬਰ ਵੀ, ਤੁਸੀਂ ਉਸ ਦੇ ਉੱਤੇ ਵੀ ਕਾਲ ਕਰ ਸਕਦੇ ਹੋ। ਜਿਹੜੇ ਸਟੂਡੈਂਟ australia ਦੇ ਵਿੱਚ ਰਹਿੰਦੇ ਆ, ਤੁਹਾਨੂੰ ਕਿਸੇ ਵੀ ਸਰਵਿਸਿਜ਼ ਦੀ ਲੋੜ ਹੈ, ਤੁਸੀਂ ਆਪਣਾ ਕਾਲਜ ਚੇਂਜ ਕਰਨਾ, ਯੂਨੀਵਰਸਿਟੀ ਬਾਰੇ ਕੁਝ ਪੁੱਛਣਾ ਹੈ, ਕਈ ਵਾਰੀ ਕੋਈ ਸਿਟੀ ਚੇਂਜ ਕਰਨੀ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਕਰ ਸਕਦੇ ਹੋ, PR ਤੁਸੀਂ ਕਿਵੇਂ ਲੈ ਸਕਦੇ ਹੋ, ਉਸ ਦੇ ਲਈ ਵੀ ਤੁਸੀਂ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਦੇ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਔਰ ਪੂਰੀ ਜਾਣਕਾਰੀ ਹੈ ਜਿਹੜੀ ਹਾਸਲ ਕਰ ਸਕਦੇ ਹੋ। ਮੈਮ, ਨਾਲ ਦੀ ਨਾਲ ਜਿਹੜਾ ਸਟੱਡੀ ਐਕਸਚੇਂਜ ਪ੍ਰੋਗਰਾਮ ਹੈਗਾ, ਇਹ ਕਿਸ ਤਰ੍ਹਾਂ ਦਾ ਹੈਗਾ ਔਰ ਕਿਹੜੇ-ਕਿਹੜੇ ਜਿਹੜੇ ਸਟੂਡੈਂਟ ਹੈਗੇ ਨੇ ਇਸ ਦੇ ਲਈ ਅਪਲਾਈ ਕਰ ਸਕਦੇ ਆ ਜਾਂ ਕਿਹਨਾਂ ਨੂੰ ਕਰਨਾ ਚਾਹੀਦਾ ਹੈ? ਜਿਹੜੇ ਫਰੈਸ਼ ਨੇ ਉਹ ਕਰਨ ਜਾਂ ਜਿਨ੍ਹਾਂ ਦਾ ਗੈਪ ਹੈ ਜਾਂ ਜਿਨ੍ਹਾਂ ਦੀ ਏਜ ਜ਼ਿਆਦਾ ਹੋ ਜਾਂਦੀ ਹੈ ਉਹ ਸਟੂਡੈਂਟ ਹੀ ਇਹਦੇ ਲਈ ਕਰਕੇ ਉੱਥੇ ਜਾ ਕੇ ਸਟੱਡੀ 'ਚ ਕਨਵਰਟ ਹੋ ਜਾਂਦਾ ਇਹ ਪ੍ਰੋਗਰਾਮ?
ਇਹ ਸਿਰਫ ਸਾਡੇ ਕੋਲ ਸਟੱਡੀ ਐਕਸਚੇਂਜ ਪ੍ਰੋਗਰਾਮ ਨਹੀਂ ਹੈ, ਸਾਡੇ ਕੋਲ ਵਰਕ ਐਕਸਚੇਂਜ ਪ੍ਰੋਗਰਾਮ ਵੀ ਹੈ, PR exchange programme ਵੀ ਹੈ। ਜਿਨ੍ਹਾਂ ਦੀ ਬਹੁਤ ਜ਼ਿਆਦਾ ਗੈਪ ਪੈ ਗਿਆ ਹੈ, ਆਈਲੈਟਸ ਸਕੋਰ ਘੱਟ ਹੈ ਜਾਂ ਜਿਹੜੇ ਬੱਚੇ ਅੱਗੇ ਸਟੱਡੀ ਕੰਟੀਨਿਊ ਨਹੀਂ ਕਰਨਾ ਚਾਹੁੰਦੇ, ਉਹ ਇੱਥੋਂ ਟੂਰਿਸਟ ਵੀਜ਼ੇ ਤੇ ਜਾ ਕੇ ਉੱਥੇ ਅਸੀਂ work permit ਐਕਸਚੇਂਜ ਪ੍ਰੋਗਰਾਮ ਵੀ ਦੇ ਰਹੇ ਹਾਂ, ਅਸੀਂ PR exchange programme ਵੀ ਦੇ ਰਹੇ ਹਾਂ, ਅਸੀਂ ਸਟੱਡੀ ਐਕਸਚੇਂਜ ਪ੍ਰੋਗਰਾਮ ਵੀ ਦੇ ਰਹੇ ਹਾਂ ਬੱਚਿਆਂ ਨੂੰ ਜਿਹੜੀਆਂ ਪੋਸਟ ਲੈਂਡਿੰਗ ਸਰਵਿਸਿਜ਼ ਚਾਹੀਦੀਆਂ। ਤੇ ਖਾਸ ਕਰਕੇ ਇਹ ਜਿਹੜਾ ਸਟੱਡੀ ਐਕਸਚੇਂਜ ਪ੍ਰੋਗਰਾਮ ਆ, ਸਾਡੇ ਉਹਨਾਂ ਸਟੂਡੈਂਟਸ ਦੇ ਲਈ ਆ ਜਿਹੜੇ ਸਟੂਡੈਂਟ ਸਾਡੇ 18 ਪਾਸ ਆਊਟ ਨੇ, 19 ਪਾਸ ਆਊਟ ਨੇ, 20 ਪਾਸ ਆਊਟ ਨੇ, 21, 22 ਪਾਸ ਆਊਟ ਨੇ, ਤੇ ਉਹਨਾਂ ਬੱਚਿਆਂ ਦੇ ਲਈ ਅਸੀਂ ਇਹ Australia ਸਟੱਡੀ ਐਕਸਚੇਂਜ ਪ੍ਰੋਗਰਾਮ ਜਿਹੜਾ ਹੈ ਅਵੇਲੇਬਲ ਆ, ਤਾਂ ਕਿ ਉਹਨਾਂ ਦਾ ਇੱਕ ਡ੍ਰੀਮ ਹੈ australia ਦੇ ਵਿੱਚ ਜਾ ਕੇ ਸਟੱਡੀ ਕਰਨਾ, ਉੱਥੇ ਆਪਣੀ ਜਿਹੜੀ ਆ ਅੱਗੇ ਕੈਰੀਅਰ ਦੇ ਉੱਤੇ ਕੰਮ ਕਰਨਾ। ਤੇ ਉਹਨਾਂ ਬੱਚਿਆਂ ਦੇ ਲਈ ਖਾਸ ਕਰਕੇ ਇਹ ਪ੍ਰੋਗਰਾਮ ਆ ਜਿਹੜੇ ਸਾਡੇ ਬੱਚੇ ਉੱਥੇ ਜਾ ਕੇ ਆਪਣੀ ਸਟੱਡੀ ਕੰਟੀਨਿਊ ਕਰਨਾ ਚਾਹੁੰਦੇ ਨੇ। ਤੇ ਬਾਕੀ ਜਿਹੜੇ ਬੱਚੇ ਉੱਥੇ ਸਟੱਡੀ ਕੰਟੀਨਿਊ ਨਹੀਂ ਕਰਨਾ ਚਾਹੁੰਦੇ, work permit ਚਾਹੀਦਾ ਹੈ, PR ਚਾਹੀਦੀ ਆ, ਉਹ ਵੀ ਸਾਡੇ ਕੋਲ ਇਹ ਆ ਕਿ ਟੂਰਿਸਟ ਵੀਜ਼ੇ ਤੇ ਇੱਥੋਂ ਜਾਓ, ਉੱਥੇ ਜਾ ਕੇ ਅਸੀਂ ਪੋਸਟ ਲੈਂਡਿੰਗ ਤੁਹਾਨੂੰ work permit ਔਰ PR ਦੀਆਂ ਜਿਹੜੀਆਂ ਸਰਵਿਸਿਜ਼ ਆ ਉਹ ਪ੍ਰੋਵਾਈਡ ਕਰਾਵਾਂਗੇ। ਤੁਹਾਡੀ ਮਰਜ਼ੀ ਦੀ ਲੋਕੇਸ਼ਨ ਨਹੀਂ ਹੋਊਗੀ, ਪ੍ਰੈਫਰੈਂਸ ਨਹੀਂ ਹੋਊਗੀ ਤੁਹਾਡੀ। ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਏਰੀਆ ਦੇ ਵਿੱਚ ਅਸੀਂ ਤੁਹਾਡਾ ਜੋਬ ਆਫਰ ਪਾ ਕੇ ਤੁਹਾਡਾ work permit ਅਪਲਾਈ ਕਰ ਸਕਦੇ ਹਾਂ, ਇਸ ਏਰੀਆ ਦੇ ਵਿੱਚ ਅਸੀਂ ਜੋਬ ਆਫਰ ਪਾ ਕੇ ਤੁਹਾਡੀ PR apply ਕਰ ਸਕਦੇ ਹਾਂ। ਉਹ ਅਸੀਂ ਤੁਹਾਨੂੰ ਉੱਥੇ ਜਾ ਕੇ ਗਾਈਡ ਕਰਾਂਗੇ। ਜੇ ਤੁਹਾਨੂੰ ਪੋਸਟ ਲੈਂਡਿੰਗ ਸਰਵਿਸਿਜ਼ ਚਾਹੀਦੀਆਂ ਜਾਂ ਤੁਸੀਂ ਉੱਥੇ ਪਹਿਲਾਂ ਦਾ ਤੁਹਾਡੇ ਕੋਲ ਟੂਰਿਸਟ visa ਅਵੇਲੇਬਲ ਆ, ਤੁਸੀਂ ਉੱਥੇ ਜਾ ਕੇ ਕੋਈ ਸਰਵਿਸਿਜ਼ ਚਾਹੁੰਦੇ ਹੋ, ਜਾਂ ਸਾਡੇ ਤੋਂ ਟੂਰਿਸਟ visa ਕਰਵਾ ਕੇ ਉੱਥੇ ਜਾ ਕੇ ਤੁਸੀਂ ਆਪਣੀਆਂ ਜਿਹੜੀਆਂ ਇਹ work permit ਔਰ PR ਦੀਆਂ ਸਰਵਿਸਿਜ਼ ਲੈਣਾ ਚਾਹੁੰਦੇ ਨੇ, ਉਹ ਸਾਡੇ ਕੋਲ ਅਵੇਲੇਬਲ ਆ। ਇਹ ਵਿੱਚ ਟੂਰਿਸਟ visa ਅਸੀਂ ਕਿਉਂ ਰੱਖਿਆ ਹੈ? ਕਿਉਂਕਿ australia ਡਾਇਰੈਕਟ ਕਿਸੇ ਨੂੰ ਇੱਥੋਂ PR ਨਹੀਂ ਦਿੰਦਾ ਜਲਦੀ ਦੇ, ਬਹੁਤ ਜਲਦੀ ਇੱਥੇ work permit ਕਨਵਰਟ ਨਹੀਂ ਹੁੰਦਾ ਬੱਚੇ ਦਾ। ਉੱਥੇ ਜਾ ਕੇ ਜਦੋਂ ਅਸੀਂ ਉਹਨਾਂ ਦੀ ਧਰਤੀ ਤੇ ਜਾ ਕੇ ਆਪਣਾ ਇਹ ਪ੍ਰੋਗਰਾਮ ਦੇ ਵਿੱਚ ਅਪਲਾਈ ਕਰਦੇ ਹਾਂ ਤੇ ਉੱਥੇ visa ਚਾਂਸਿਸ ਕਿਤੇ ਨਾ ਕਿਤੇ ਜ਼ਿਆਦਾ ਹੁੰਦੇ ਨੇ ਤੇ ਜਿਹੜੇ ਰਿਜ਼ਲਟ ਆ ਉਹ ਵੀ ਥੋੜ੍ਹੇ ਫਾਸਟਲੀ ਆਉਂਦੇ ਨੇ, ਕਿਉਂਕਿ ਇੱਥੋਂ ਦੀ ਇਮੀਗ੍ਰੇਸ਼ਨ ਔਰ ਉੱਥੋਂ ਦੀ ਇਮੀਗ੍ਰੇਸ਼ਨ ਦੋਨਾਂ ਦੇ ਵਿੱਚ ਥੋੜ੍ਹਾ ਟਾਈਮ ਡਿਫਰੈਂਸ ਹੈਗਾ ਕਿ ਟਾਈਮਲੀ ਉੱਥੇ ਜਿਹੜਾ ਬੱਚਾ ਅਪਲਾਈ ਕਰਕੇ ਜਿਹੜਾ ਆਪਣਾ ਰਿਜ਼ਲਟ ਆ ਉਹ ਲੈ ਸਕਦਾ ਹੈ। ਤੇ ਇੱਥੋਂ ਜਦੋਂ ਆਪਣੀਆਂ ਰਿਕੁਆਇਰਮੈਂਟਸ ਅਸੀਂ ਚੈੱਕ ਕਰਦੇ ਹਾਂ, ਉਹ ਫਿਰ ਥੋੜ੍ਹਾ ਬੱਚਾ ਵੀ ਇੱਥੋਂ ਕਨਫਿਊਜ਼ ਹੁੰਦਾ ਕਿ ਇਸ ਏਰੀਆ 'ਚ ਮੈਂ ਜਾਵਾਂ ਨਾ ਜਾਵਾਂ, work permit ਅਪਲਾਈ ਕਰਾਂ ਜਾਂ ਨਾ ਕਰਾਂ, PR apply ਕਰਾਂ ਜਾਂ ਨਾ ਕਰਾਂ, ਜੇ ਮੈਂ PR apply ਕਰਦਾ ਮੈਨੂੰ ਕਿੰਨਾ ਟਾਈਮ ਲੱਗੂਗਾ। ਫਿਰ ਆਈਲੈਟਸ ਰਿਕੁਆਇਰਮੈਂਟ ਜਿਹੜੀ ਆ ਉਹ ਬਹੁਤ ਜ਼ਿਆਦਾ ਹੁੰਦੀ ਆ। ਉਹਦੇ ਵਿੱਚ ਕੀ ਆ, ਅਸੀਂ PR ਦੇ ਵਿੱਚ ਫਾਈਲ ਪਾ ਕੇ ਆਈਲੈਟਸ ਰਿਕੁਆਇਰਮੈਂਟ ਜ਼ਿਆਦਾ ਵੀ ਹੁੰਦੀ ਆ ਤੇ ਅਸੀਂ ਬੱਚੇ ਨੂੰ ਆਈਲੈਟਸ ਰਿਪੀਟ ਦੇ ਉੱਤੇ ਭੇਜ ਦਿੰਦੇ ਆ ਕਿ ਤੂੰ ਆਪਣਾ ਓਨੇ ਚਿਰ 'ਚ ਆਈਲੈਟਸ ਜਿਹੜਾ ਉਹ ਕਲੀਅਰ ਕਰਕੇ ਸਾਨੂੰ ਦੇ ਦੇ, ਅਸੀਂ ਤੇਰੀ ਫਾਈਲ ਸਬਮਿਟ ਕਰ ਦਿੰਦੇ ਹਾਂ ਤੇ ਨਾਲ ਹੀ ਜਿੱਦੇ ਤੇਰਾ ਰਿਜ਼ਲਟ ਆ ਜਾਏਗਾ ਅਸੀਂ ਆਈਲੈਟਸ ਨਾਲ ਪੁੱਟ ਔਨ ਕਰਕੇ ਤਾਂ ਕਿ ਜਿਹੜਾ ਜਿਹੜਾ ਪੁਆਇੰਟ ਕਾਊਂਟਿੰਗ ਆ ਪ੍ਰੋਪਰਲੀ ਕੰਪਲੀਟ ਹੋ ਸਕੇ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲਣੀਆਂ ਨੇ ਕਿਸ ਤਰ੍ਹਾਂ ਦੇ ਨਾਲ ਤੁਸੀਂ ਜੇਕਰ australia ਪਹੁੰਚ ਕੇ ਵੀ ਤੁਹਾਡੀਆਂ ਬਹੁਤ ਸਾਰੀਆਂ ਇਨਕੁਆਇਰੀਜ਼ ਹੁੰਦੀਆਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਉੱਥੇ ਆਪਣੇ ਵੀਜ਼ੇ ਨੂੰ ਅੱਗੇ ਵਧਾ ਸਕਦੇ ਹੋ ਜਾਂ ਸਟੱਡੀ ਨੂੰ ਕਿਸ ਤਰ੍ਹਾਂ ਦੇ ਨਾਲ ਕਨਵਰਟ ਕਰਾ ਸਕਦੇ ਹੋ, ਜਾਂ ਤੁਸੀਂ ਕਿਸੇ ਹੋਰ ਵੀਜ਼ੇ ਤੇ ਗਏ ਹੋ, ਵਰਕ 'ਚ ਕਿਵੇਂ ਕਨਵਰਟ ਕਰਵਾਉਣਾ, ਤੁਸੀਂ ਟੂਰਿਸਟ ਤੇ ਗਏ ਹੋ ਤਾਂ ਅੱਗੇ ਕੀ ਤੁਹਾਨੂੰ ਆਪਸ਼ਨਸ ਮਿਲਣੀਆਂ ਨੇ। ਇਹਨਾਂ ਸਾਰੀਆਂ ਸਰਵਿਸਿਜ਼ ਕਰਕੇ ਹੀ ਕ੍ਰੀਏਟਿਵ ਫਿਊਚਰ ਵੱਲੋਂ ਜਿਹੜਾ australia ਦੇ ਵਿੱਚ ਆਫਿਸ ਓਪਨ ਕੀਤਾ ਗਿਆ, ਤੁਸੀਂ ਉੱਥੇ ਪਹੁੰਚ ਸਕਦੇ ਹੋ। ਔਰ ਖਾਸ ਤੌਰ ਤੇ ਸਭ ਤੋਂ ਵੱਡੀ ਖੁਸ਼ੀ ਜਿਹੜੇ ਇੰਡੀਅਨ ਸਟੂਡੈਂਟ ਨੇ ਉਹਨਾਂ ਦੇ ਲਈ ਹੈ ਕਿ ਤੁਹਾਨੂੰ ਹੁਣ ਜਾ ਕੇ ਪ੍ਰੋਬਲਮ ਨਹੀਂ ਆਉਣਗੀਆਂ। ਜੇ ਆਉਣਗੀਆਂ ਵੀ ਤਾਂ ਕ੍ਰੀਏਟਿਵ ਫਿਊਚਰ ਤੁਹਾਡੇ ਲਈ australia ਦੇ ਵਿੱਚ ਵੀ ਬੈਠਾ ਹੋਇਆ ਹੈ, ਉੱਥੇ ਵੀ ਤੁਹਾਡੀ ਹੈਲਪ ਦੇ ਲਈ ਲਗਾਤਾਰ ਤਿਆਰ ਰਹੂਗਾ। ਜਿਸ ਤਰ੍ਹਾਂ ਦੇ ਨਾਲ ਇੰਡੀਆ ਦੇ ਵਿੱਚ ਸਰਵਿਸਿਜ਼ ਦੇ ਰਿਹਾ, ਉਸੇ ਤਰੀਕੇ ਦੇ ਨਾਲ ਉੱਥੇ ਵੀ ਤੁਸੀਂ ਸਰਵਿਸਿਜ਼ ਜਿਹੜੀਆਂ ਨੇ ਲੈ ਸਕਦੇ ਹੋ। ਤੁਹਾਨੂੰ ਕੋਈ ਵੀ ਪ੍ਰੋਬਲਮਸ ਆਉਂਦੀਆਂ ਨੇ ਜਿਨ੍ਹਾਂ ਨੇ ਇੱਥੋਂ ਜਾਣਾ ਹੈ, ਤਾਂ ਹਰ ਚੀਜ਼ ਦੇ ਵਿੱਚ ਤੁਹਾਡੀ ਹੈਲਪ ਕ੍ਰੀਏਟਿਵ ਫਿਊਚਰ ਵੱਲੋਂ ਕੀਤੀ ਜਾਊਗੀ, ਅਸੀਂ ਉਮੀਦ ਕਰਦੇ ਹਾਂ। ਸਕਰੀਨ ਤੇ ਨੰਬਰ ਆ ਰਿਹਾ, ਇਸ ਤੇ ਤੁਸੀਂ ਸ਼ੋਅ ਤੋਂ ਬਾਅਦ ਵੀ ਕਾਲ ਕਰ ਸਕਦੇ ਹੋ। ਕਿਸੇ ਵੀ ਦਿਨ ਸਵੇਰੇ 10 ਤੋਂ ਲੈ ਕੇ 6 ਵਜੇ ਤੱਕ ਕਾਲ ਕਰੋ। ਗੁਰਪ੍ਰੀਤ ਮੈਮ ਨੂੰ ਮਿਲਣਾ ਚਾਹੁੰਦੇ ਹੋ, ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਮੋਹਾਲੀ ਦੇ ਵਿੱਚ, ਜਲੰਧਰ ਦੇ ਵਿੱਚ, ਨਾਲ ਦੀ ਨਾਲ ਅਹਿਮਦਾਬਾਦ ਗੁਜਰਾਤ ਤੋਂ ਜੇ ਕੋਈ ਸਾਡਾ ਸ਼ੋਅ ਦੇਖ ਰਿਹਾ ਉੱਧਰ ਵੀ, ਤੇ australia ਦੇ ਵਿੱਚ ਆਲਰੇਡੀ ਤੁਸੀਂ ਵੀਡੀਓ ਕਾਨਫਰੈਂਸਿੰਗ ਰਾਹੀਂ ਜਾਂ ਉੱਥੇ ਜਿਹੜਾ ਸਟਾਫ ਹੈ ਉਹਨਾਂ ਨੂੰ ਮਿਲ ਕੇ ਵੀ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਸਮੇਂ-ਸਮੇਂ ਤੇ ਮੈਮ ਵੀ ਆਪ ਵਿਜ਼ਿਟ ਕਰਦੇ ਆ australia ਦੇ ਵਿੱਚ। ਮੈਮ, ਨਾਲ ਦੀ ਨਾਲ ਆਪਾਂ canada ਦੀ ਗੱਲ ਕਰਦੇ ਹਾਂ, ਹਨਾ। ਸਤੰਬਰ ਇਨਟੇਕ ਦੇ ਲਈ ਕੀ ਆਪਸ਼ਨਸ ਨੇ? ਜਿਵੇਂ ਹੁਣ 2024 ਵਾਲੇ ਪਾਸ ਆਊਟ ਨੇ, ਸਤੰਬਰ ਲਈ ਵੈਸੇ ਸਮਾਂ ਬਹੁਤ ਘੱਟ ਰਹਿ ਗਿਆ, ਕੀ ਹਜੇ ਵੀ ਸਟੂਡੈਂਟ ਜਿਹੜੇ ਅਪਲਾਈ ਕਰ ਸਕਦੇ ਆ?
ਬਿਲਕੁਲ, ਸਾਡੇ ਕੋਲ ਕਾਫੀ ਆਪਸ਼ਨਸ ਨੇ। ਸਤੰਬਰ ਇਨਟੇਕ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਜਾ ਸਕਦੇ ਹੋ। ਔਰ ਖਾਸ ਕਰਕੇ canada ਦੀ ਜੇ ਮੈਂ ਗੱਲ ਕਰਾਂ, canada ਦੇ ਵਿੱਚ ਜਿਹੜੇ ਬੱਚੇ ਅਪਲਾਈ ਕਰਨਾ ਚਾਹੁੰਦੇ ਆ, ਪ੍ਰੋਵਿੰਸ ਜਿਹੜੀ ਲੈਟਰ ਆ ਸਾਡੇ ਕੋਲ, ਉਹ ਵੀ ਸਾਡੇ ਕੋਲ ਜਿਹੜੀ ਆ ਉਹ ਅਸੀਂ ਵਿਦਇਨ 2-3 ਡੇਜ਼ ਜਿਹੜੀ ਆ ਲੈਟਰ ਜਿਹੜੀ ਆ ਬੱਚੇ ਨੂੰ ਪ੍ਰੋਵਾਈਡ ਕਰ ਰਹੇ ਆ। ਇੱਕ ਦਿਨ ਦੇ ਵਿੱਚ LOA ਅਸੀਂ ਜਿਹੜੀ ਆ ਬੱਚੇ ਨੂੰ ਲੈ ਕੇ ਦੇ ਰਹੇ ਹਾਂ। ਜਿਹੜੀ ਪ੍ਰੋਵਿੰਸ ਐਕਸੈਪਟੇਸ਼ਨ ਲੈਟਰ ਹੈ, ਉਹਦੇ ਵਿੱਚ ਬੱਚੇ ਨੂੰ ਜ਼ਿਆਦਾ ਵਰੀ ਕਰਨ ਦੀ ਜ਼ਰੂਰਤ ਨਹੀਂ ਆ। ਅਸੀਂ ਬੱਚੇ ਨੂੰ ਪਹਿਲਾਂ ਹੀ ਕਲੀਅਰ ਕਰ ਦਾਂਗੇ ਕਿ ਤੇਰੀ ਜਿਹੜੀ ਆ ਪ੍ਰੋਵਿੰਸ ਐਕਸੈਪਟੇਸ਼ਨ ਲੈਟਰ ਆ, ਉਹ ਕਿੰਨੇ ਦਿਨ ਦੇ ਵਿੱਚ ਆਊਗੀ। ਸਾਡੇ ਵੱਲੋਂ ਕੋਸ਼ਿਸ਼ 2-3 ਦਿਨ ਕਿਹਾ ਜਾਂਦਾ ਹੈ, ਬਟ ਸਾਡੇ ਵੱਲੋਂ ਇੱਕ ਇੱਕ ਦਿਨ ਦੇ ਵਿੱਚ ਅਸੀਂ ਬੱਚਿਆਂ ਦੀਆਂ ਜਿਹੜੀਆਂ ਪ੍ਰੋਵਿੰਸ ਐਕਸੈਪਟੇਸ਼ਨ ਲੈਟਰ ਆ, ਉਹ ਮੰਗਵਾ ਕੇ ਦੇ ਰਹੇ ਹਾਂ। ਵਿਦਇਨ 15 ਡੇਜ਼ ਅਸੀਂ ਫਾਈਲ ਬੱਚੇ ਦੀ ਐਮਬੈਸੀ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਸਤੰਬਰ ਇਨਟੇਕ ਦੇ ਵਿੱਚ ਜ਼ਿਆਦਾ ਸਮਾਂ ਨਹੀਂ ਬਚਿਆ। ਬੱਚਿਆਂ ਨੂੰ ਪਤਾ ਹੀ ਹੈ, ਕਲੀਅਰ ਹੈ ਕਿ ਕਿਹੜੇ ਏਰੀਆ 'ਚ ਅਪਲਾਈ ਕਰੀਏ, ਕਿੱਥੇ ਅਪਲਾਈ ਕਰੀਏ, ਕਿਉਂਕਿ ਮੋਸਟਲੀ ਬੱਚਿਆਂ ਕੋਲ ਕਾਫੀ ਨੌਲੇਜ ਹੈ। ਤੇ ਜਿਹੜੇ ਸਾਡੇ ਨਾਨ SDS category ਵਾਲੇ ਬੱਚੇ ਆ, ਉਹ ਵੀ ਜਿਹੜੇ ਆ ਕਿਊਬਿਕ ਮੌਂਟਰੀਅਲ ਦੇ ਵਿੱਚ ਅਪਲਾਈ ਕਰਕੇ, ਸਾਡੇ ਕੋਲ ਕਿਊਬਿਕ ਦੇ ਵਿੱਚ ਕਾਫੀ ਆਪਸ਼ਨਸ ਨੇ ਨਾਨ SDS ਵਾਲੇ ਬੱਚਿਆਂ ਦੇ ਲਈ, ਜਿਨ੍ਹਾਂ ਦੇ ਆਈਲੈਟਸ ਸਕੋਰ ਘੱਟ ਰਹਿ ਜਾਂਦੇ ਆ, ਪਰਸੈਂਟੇਜ ਘੱਟ ਹੈ, ਉਹਨਾਂ ਨੂੰ ਲੱਗਦਾ ਕਿ ਅਸੀਂ ਐਲੀਜੀਬਲ ਨਹੀਂ ਆ, ਜਾਂ ਉਹਨਾਂ ਨੂੰ ਲੱਗਦਾ ਅਸੀਂ GIC ਪੇ ਨਹੀਂ ਕਰ ਸਕਦੇ, ਤੇ ਉਹਦੇ ਲਈ ਸਾਡੇ ਕੋਲ ਕਿਊਬਿਕ ਦੇ ਵਿੱਚ ਕਾਫੀ ਆਪਸ਼ਨਸ ਹੈਗੀਆਂ ਨੇ, ਜਿਹੜੇ ਬੱਚੇ ਲੈ ਕੇ ਉੱਥੇ ਆਪਣਾ ਈਜ਼ੀਲੀ ਜਿਹੜਾ ਆਪਣੀ ਕੱਲ੍ਹ ਦੇ ਦਿਨ PR ਵੀ ਲੈ ਸਕਦੇ ਨੇ। ਤੇ ਬਾਕੀ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਆ ਉੱਥੇ, ਜਿਵੇਂ ਲੈਂਗੁਏਜ ਸਿੱਖਣ ਦੇ ਤੁਹਾਨੂੰ ਉੱਥੋਂ ਦੀ ਗਵਰਨਮੈਂਟ ਪੈਸੇ ਦਿੰਦੀ ਆ, ਉਹਦੇ ਨਾਲ ਤੁਹਾਡੇ ਲਿਵਿੰਗ ਐਕਸਪੈਂਸ ਈਜ਼ੀਲੀ ਨਿਕਲ ਜਾਂਦੇ ਆ। ਉਹ ਵੀ ਸਾਡੇ ਕੋਲ ਕਾਫੀ ਆਪਸ਼ਨ ਨੇ। ਔਰ canada ਦੇ ਵਿੱਚ ਜਿਹੜੇ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ, ਟਾਈਮਲੀ ਅਪਲਾਈ ਕਰਨ, ਡਿਲੇ ਨਾ ਕਰਨ। ਔਰ ਪ੍ਰੋਵਿੰਸ ਐਕਸੈਪਟੇਸ਼ਨ ਲੈਟਰ ਜਿਹੜੇ ਬੱਚਿਆਂ ਦੀ ਅਸੀਂ ਅਪਲਾਈ ਕਰਾਂਗੇ, ਵਿਦਇਨ 2-3 ਡੇਜ਼ ਅਸੀਂ ਉਹ ਲੈ ਕੇ ਦੇਵਾਂਗੇ। ਬਾਕੀ ਕਾਲਜ, ਯੂਨੀਵਰਸਿਟੀ ਦੇ ਵਿੱਚ ਜਿੱਥੇ ਵੀ ਬੱਚਾ ਸਾਡੇ ਕੋਲ ਐਡਮਿਸ਼ਨ ਲੈਂਦਾ ਹੈ, ਉੱਥੇ ਸਭ ਤੋਂ ਪਹਿਲਾਂ ਬੱਚੇ ਦੀ ਜਿਹੜੀ ਆ ਅਸੈਸਮੈਂਟ ਹੋਊਗੀ। ਅਸੈਸਮੈਂਟ ਦੇ ਵਿੱਚ ਅਸੀਂ ਕਲੀਅਰ ਕਰਾਂਗੇ ਕਿ ਇਸ ਯੂਨੀਵਰਸਿਟੀ ਕਾਲਜ ਦੇ ਵਿੱਚ ਇਹ ਕੋਰਸ ਅਵੇਲੇਬਲ ਹੈ ਜਾਂ ਨਹੀਂ ਹੈ, ਕਿਉਂਕਿ ਕਈ ਵਾਰ ਫਾਈਲ ਜਿਹੜੀਆਂ ਫੜ ਲਈਆਂ ਜਾਂਦੀਆਂ, ਕਿਉਂਕਿ ਸਾਡੇ ਕੋਲ ਵੀ ਬੱਚੇ ਆਏ ਆ ਕਿ ਸਾਡੇ ਨਾਲ ਕਮਿਟਮੈਂਟ ਹੋਈ ਸੀ ਕਿ ਇਸ ਯੂਨੀਵਰਸਿਟੀ ਦੀ ਤੁਹਾਡੀ ਜਿਹੜੀ ਆ ਇਸ ਕੋਰਸ ਦੇ ਵਿੱਚ ਐਡਮਿਸ਼ਨ ਹੋ ਜੂਗੀ, ਪਰ ਐਡਮਿਸ਼ਨ ਹੋਈ ਨਹੀਂ। It means ਕਈ ਵਾਰ ਕਿਸੇ ਕੰਸਲਟੈਂਟ ਕੋਲ ਜਾਂ ਕਿਸੇ ਕੋਲ ਅਪਡੇਸ਼ਨ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੀ। ਸਾਡੇ ਕੋਲ ਪ੍ਰੋਪਰ ਪੋਰਟਲ ਦੇ ਵਿੱਚ ਅਪਡੇਸ਼ਨ ਹੋਊਗੀ, ਅਸੀਂ ਨਾਲ ਦੀ ਨਾਲ ਤੁਹਾਨੂੰ ਕੋਰਸਿਸ ਦਿਖਾਵਾਂਗੇ ਕਿ ਇਸ ਕੋਰਸ ਦੇ ਵਿੱਚ ਅਸੀਂ ਐਡਮਿਸ਼ਨ ਜਿਹੜੀ ਲੈ ਕੇ ਦੇਵਾਂਗੇ। 7778 ਵਾਲੇ ਜਿਹੜੇ ਇੰਨੇ ਅੱਛੇ ਪ੍ਰੋਫਾਈਲ ਜਿਹੜੇ ਸਾਡੇ ਕੋਲ ਬੈਕ ਟੂ ਬੈਕ ਆ ਰਹੇ ਨੇ, ਅਹਿਮਦਾਬਾਦ ਆਫਿਸ ਤੋਂ ਬਹੁਤ ਅੱਛੇ ਪ੍ਰੋਫਾਈਲ ਜਿਹੜੇ ਸਾਡੇ ਕੋਲ canada ਦੇ ਲਈ ਆਏ ਨੇ, ਤੇ ਉਹਨਾਂ ਦੇ ਲਈ ਅਸੀਂ ਪ੍ਰੋਮਿਸਡ ਹੈ ਕਿ ਸਕਾਲਰਸ਼ਿਪ ਦੇ ਨਾਲ ਅਸੀਂ ਬੱਚਿਆਂ ਨੂੰ ਜਿਹੜੇ ਆ ਅੱਗੇ ਲੈ ਕੇ ਚੱਲਾਂਗੇ, ਤਾਂ ਕਿ ਬੱਚਿਆਂ ਦਾ ਵੀ ਪ੍ਰੋਪਰ ਤਰੀਕੇ ਨਾਲ ਜਿਹੜਾ ਇੱਕ ਬੈਨੀਫਿਟ ਹੋ ਸਕੇ ਫਾਈਨੈਂਸ਼ਲੀ, ਤਾਂ ਕਿ ਬੱਚਿਆਂ ਨੂੰ ਜਿਹੜਾ GIC ਜ਼ਿਆਦਾ ਲੱਗਦਾ ਹੈ ਜਾਂ ਉਹਦੀ ਯੂਨੀਵਰਸਿਟੀ ਦੀ ਫੀਸ ਜੋ ਸਕਾਲਰਸ਼ਿਪ ਦੇ ਲਈ ਇੱਕ ਬੱਚੇ ਦੀ ਜਿਹੜੇ ਰਾਈਟਸ ਨੇ ਉਹ ਪ੍ਰੋਪਰ ਤਰੀਕੇ ਨਾਲ ਕ੍ਰੀਏਟਿਵ ਫਿਊਚਰ ਕੌਂਸਲ ਹੈ ਜਾਂ ਉਹਨਾਂ ਦੇ ਰਾਈਟਸ ਦਾ ਧਿਆਨ ਰੱਖਦਾ, ਉਹਨਾਂ ਦੀ ਸਕਾਲਰਸ਼ਿਪ ਉਹਨਾਂ ਦੇ ਪ੍ਰੋਪਰਲੀ ਟਾਈਮਲੀ ਉਹਨਾਂ ਨੂੰ ਉਸ ਯੂਨੀਵਰਸਿਟੀ ਕਾਲਜ 'ਚ ਜਿੱਥੇ ਅਵੇਲੇਬਲ ਜੋ ਅਵੇਲੇਬਲ ਹੋਊਗਾ ਉਹ ਤੁਹਾਨੂੰ ਮਿਲੂਗਾ। ਇਹ ਸਾਡਾ ਪ੍ਰੋਮਿਸ ਹੋਊਗਾ, ਕਿਉਂਕਿ ਮੋਸਟਲੀ ਇੰਡੀਆ ਦੇ ਵਿੱਚ ਸਕਾਲਰਸ਼ਿਪ ਨੂੰ ਲੈ ਕੇ ਕਾਫੀ ਚੀਜ਼ਾਂ ਜਿਹੜੀਆਂ ਹਿਡਨ 'ਚ ਰੱਖੀਆਂ ਜਾਂਦੀਆਂ, ਪਰ ਸਾਡੇ ਵੱਲੋਂ ਉਹ ਚੀਜ਼ਾਂ ਸਕਾਲਰਸ਼ਿਪ ਵਾਲੀਆਂ ਕਲੀਅਰ ਕਰਕੇ ਬੱਚਿਆਂ ਨਾਲ ਚੱਲੀਆਂ ਜਾਣਗੀਆਂ।
ਮੈਮ, ਜਿਵੇਂ ਹੁਣ 2024 ਵਾਲੇ ਪਾਸ ਆਊਟ ਸਟੂਡੈਂਟ ਹੈਗੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਦੋਂ ਉਹਨਾਂ ਨੇ ਪਲਾਨ ਕਰਨਾ ਹੈ ਨਾ ਕੰਟਰੀ ਦਾ, ਪਹਿਲਾਂ ਤਾਂ ਕੰਟਰੀ ਕਿਵੇਂ ਚੂਜ਼ ਕਰਨ ਔਰ ਨਾਲ ਦੀ ਨਾਲ ਕੰਸਲਟੈਂਟ ਕਿਵੇਂ ਚੂਜ਼ ਕਰਨ?
ਆਪਣੀ ਪ੍ਰੋਫਾਈਲ ਦਾ ਖਾਸ ਧਿਆਨ ਰੱਖੋ ਕਿ ਤੁਹਾਡੀ ਪ੍ਰੋਫਾਈਲ ਕਿੱਥੋਂ ਲਈ ਐਲੀਜੀਬਲ ਹੈ। ਸਭ ਤੋਂ ਪਹਿਲਾਂ ਅਸੀਂ ਪ੍ਰੋਫਾਈਲ ਦੇ ਉੱਤੇ ਜਾਵਾਂਗੇ ਕਿ ਸਾਡਾ ਕੀ ਇਸ ਕੰਟਰੀ ਦੇ ਵਿੱਚ visa ਨਿਕਲ ਸਕਦਾ ਹੈ। ਕੱਲ੍ਹ ਦੇ ਦਿਨ ਜਿਹੜਾ ਕੋਰਸ ਲੈ ਕੇ ਜਾ ਰਹੇ ਹੋ ਤੁਸੀਂ, ਹੁਣ ਤਾਂ ਉਹਨਾਂ ਵੱਲੋਂ ਜਿੰਨੇ ਵੀ ਕੋਰਸਿਸ ਦੇ ਉੱਤੇ ਆ ਪ੍ਰੋਪਰ ਤਰੀਕੇ ਨਾਲ ਕਲੈਰੀਫਿਕੇਸ਼ਨ ਦੇ ਦਿੱਤਾ ਗਿਆ ਹਰ ਕੰਟਰੀ ਨੂੰ ਕਿ ਇੰਨੇ ਜਿਹੜੇ ਆ ਇਮੀਗ੍ਰਾਂਟਸ ਸਾਨੂੰ ਚਾਹੀਦੇ ਨੇ, ਇੰਨਾ ਇੰਨਾ ਕਲੀਅਰ ਕੀਤਾ ਹੋਇਆ, ਹਰ ਕੰਟਰੀ ਨੇ ਕਲੀਅਰ ਕੀਤਾ ਹੈ। ਅੱਜ 18,000 ਸਮਥਿੰਗ ਇਮੀਗ੍ਰਾਂਟਸ ਉਹਨਾਂ ਨੇ ਕਲੀਅਰ ਕਰ ਦਿੱਤਾ australia ਨੇ, ਜਿਹੜਾ ਕਿ ਆਉਣ ਵਾਲੇ 1 ਈਅਰ ਤੱਕ ਉਹਨਾਂ ਨੂੰ ਚਾਹੀਦੇ ਨੇ। ਤੇ ਹੁਣ ਉਹਨਾਂ ਨੂੰ ਇਮੀਗ੍ਰਾਂਟਸ ਜਿਹੜੇ ਚਾਹੀਦੇ ਨੇ ਉਹ ਕਿਹਦੇ ਵਿੱਚ ਚਾਹੀਦੇ ਨੇ? ਸ਼ੈਫ ਚਾਹੀਦੇ ਨੇ ਜਾਂ ਉਹਨਾਂ ਨੂੰ ਨੈਨੀ ਕੇਅਰ ਵਾਲੇ ਚਾਹੀਦੇ ਨੇ ਜਾਂ ਨਰਸਿਸ ਚਾਹੀਦੀਆਂ ਨੇ ਜਾਂ ਅਰਲੀ ਚਾਈਲਡਹੁੱਡ ਵਾਲੇ ਬੱਚੇ ਚਾਹੀਦੇ ਨੇ, ਉਹ ਪ੍ਰੋਪਰ ਕਲੀਅਰ ਹੈ ਇਸ ਟਾਈਮ। ਤੇ ਹੁਣ ਤੁਸੀਂ ਆਪਣਾ ਇੰਟਰਸਟ ਦੇਖੋ ਕਿ ਕੱਟ ਆਫ ਕਿਹੜੇ ਉੱਤੇ ਜਾ ਰਿਹਾ ਹੈ, ਕਿਹੜੇ ਉੱਤੇ ਜਿਹੜੀਆਂ ਔਨ ਡਿਮਾਂਡ ਲਿਸਟ ਆ ਜਿਹੜੀਆਂ ਜਿਹੜੀਆਂ ਕਲੀਅਰ ਹੋ ਚੁੱਕੀਆਂ ਨੇ ਡਾਕਟਰ ਨਰਸਿਸ ਦੇ ਲਈ, IT sector ਦੇ ਲਈ, ਜਿਹੜਾ ਕਿ canada ਨੇ ਵੀ ਪ੍ਰੋਪਰ ਤਰੀਕੇ ਨਾਲ ਕਲੀਅਰ ਕਰ ਦਿੱਤਾ ਹੈ ਕਿ ਕਿੰਨੇ ਪਰਸੈਂਟੇਜ ਸਾਨੂੰ ਡਾਕਟਰ ਚਾਹੀਦੇ ਨੇ, ਨਰਸਿਸ ਚਾਹੀਦੀਆਂ ਨੇ, ਫਾਰਮਰ ਚਾਹੀਦੇ ਨੇ, IT ਚਾਹੀਦੇ ਨੇ, ਪਲੰਬਰ ਚਾਹੀਦੇ ਨੇ, ਟਰੱਕਿੰਗ ਵਾਲੇ ਚਾਹੀਦੇ ਨੇ। ਇਸ ਕਰਕੇ ਕਿੰਨੇ ਉਹਨਾਂ ਨੂੰ ਉੱਥੇ ਜਿਹੜੀ ਆ ਮੈਨ ਪਾਵਰ ਚਾਹੀਦੀ ਆ, ਹਰ ਕੰਟਰੀ ਵੱਲੋਂ ਕਲੀਅਰ ਕੀਤਾ ਜਾ ਰਿਹਾ ਹੈ। ਇਹਦੇ ਉੱਤੇ ਖਾਸ ਫੋਕਸ ਦੇਣ ਦੀ ਬੱਚੇ ਨੂੰ ਜ਼ਰੂਰਤ ਆ। ਤੁਹਾਡਾ ਇੰਟਰਸਟ ਕੀ ਕਹਿੰਦਾ? ਦੇਖੋ, ਤੁਹਾਡੀ ਜਿਹੜੀ ਇੱਕ ਤੁਹਾਡਾ ਇੱਕ ਮੈਂਟਲੀ ਜਿਹੜਾ ਸੈਟਅਪ ਹੈ, ਉਹ ਇਹੀ ਹੈ ਕਿ ਤੁਸੀਂ ਉਸ ਕੰਟਰੀ 'ਚ ਸੈਟਲਮੈਂਟ ਚਾਹੁੰਦੇ ਹੋ।
ਇਸ ਨੰਬਰ ਦੇ ਉੱਤੇ ਸ਼ੋਅ ਤੋਂ ਬਾਅਦ ਕਾਲ ਕਰਕੇ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ ਔਰ ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਮੋਹਾਲੀ ਮਿਲ ਸਕਦੇ ਹੋ, ਜਲੰਧਰ ਜਾਂ ਨਾਲ ਦੀ ਨਾਲ ਅਹਿਮਦਾਬਾਦ ਮਿਲ ਕੇ ਇਹਨਾਂ ਨੂੰ ਜਾਣਕਾਰੀ ਹਾਸਲ ਕਰ ਸਕਦੇ ਹੋ। ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਤੁਸੀਂ ਕਾਉਂਸਲਿੰਗ ਹੈ ਜਿਹੜੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ।
ਤੇ ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।